ਕਿਸਾਨ ਜਥੇਬੰਦੀਆਂ ਦਾ ਇਹ ਕਹਿਣਾ ਹੈ ਕਿ ਇਹ ਨਹਿਰ ਜਿਹੜੀ ਹੈ ਅਸੀਂ ਪੱਕੀ ਨਹੀਂ ਹੋਣ ਦੇਵਾਂਗੇ। ਇਸ ਨਹਿਰ ਜੇ ਪੱਕੀ ਹੋ ਜਾਂਦੀ ਹੈ ਤਾਂ ਸਾਡਾ ਪਾਣੀ ਜਿਹੜਾ ਹੈ ਉਹ ਦੂਸ਼ਿਤ ਹੋ ਜਾਵੇਗਾ, ਪਾਣੀ ਖਰਾਬ ਹੋ ਜਾਵੇਗਾ ਜਾਂ ਪਾਣੀ ਬਹੁਤ ਡੂੰਘਾ ਚਲਾ ਜਾਵੇਗਾ।
ਤੇ ਕੱਲ ਨੂੰ ਅਸੀਂ ਇੱਥੇ 11 ਵਜੇ ਦੁਬਾਰਾ ਇਕੱਠ ਕਰਕੇ ਵੀ ਜੇ 11 ਵਜੇ ਤੱਕ ਨਾ ਬੰਦ ਕਰਦੀ ਆ ਸਰਕਾਰ, ਤਾਂ ਅਸੀਂ ਆਪਣਾ ਰੋਡ ਦੇ ਉੱਤੇ ਧਰਨਾ ਲਾ ਕੇ ਪੱਕਾ ਬੈਠ ਜਾਣਾ।
ਕੀ ਨੁਕਸਾਨ ਕਿੰਨਾ ਕੁ ਹੋ ਸਕਦਾ ਜੇ ਨਹਿਰ ਪੱਕੀ ਹੋ ਜਾਂਦੀ ਹੈ? ਲੰਬੇ ਸਮੇਂ ਤੋਂ ਕੱਚੀ ਚੱਲਦੀ ਆ ਰਹੀ ਹੈ, ਨੁਕਸਾਨ ਕਿੰਨਾ ਕੁ ਹੋਊਗਾ ਲੋਕਾਂ?
ਨੁਕਸਾਨ ਇਹਦਾ ਬਹੁਤ, ਯਾਨੀ ਕਿ ਆਪਣੇ ਖਾਸ ਕਰਕੇ ਸਾਡੇ ਇਲਾਕੇ ਨੂੰ 10-10 ਕਿਲੋਮੀਟਰ ਨੂੰ ਜ਼ਿਆਦਾ ਨੁਕਸਾਨ ਹੋਣਾ, ਕਿਉਂਕਿ ਇੱਕ ਤਾਂ ਸਾਨੂੰ ਜਿਹੜਾ ਪਾਣੀ ਦੀ ਸੱਤਾ, ਸਾਨੂੰ ਬਹੁਤ ਵਧੀਆ ਪਾਣੀ ਮਿਲ ਰਿਹਾ, ਕਿਉਂਕਿ ਧਰਤੀ ਰੀਚਾਰਜ ਹੋਈ ਜਾ ਰਹੀ ਆ। ਸਾਡੇ ਜਿੰਨਾ ਵੀ ਪਾਣੀ ਆ, 20-22 ਫੁੱਟ ਤੇ ਸਾਡੇ ਪਾਣੀ ਆ। ਆਮ ਜੇ ਆਪਾਂ ਖੰਨੇ ਕੰਨੀ ਚਲੇ ਜਾਈਏ, ਉਹ ਡੇਂਜਰ ਜ਼ੋਨ ਦੇ ਵਿੱਚ ਆ ਚੁੱਕੇ ਨੇ।
ਜਿਹੜੀ ਇਹਦੀ ਕਪੈਸਿਟੀ ਹੈ ਉਹ ਹੈਗੀ 12,000 ਕਿਊਸਿਕ ਪਾਣੀ ਨੂੰ ਕੈਰੀ ਕਰਨ ਦੀ। ਉਹਨੂੰ ਵਧਾ ਕੇ ਅਸੀਂ 15,000 ਕਿਊਸਿਕ ਕਰਨ ਜਾ ਰਹੇ ਹਾਂ। ਉਹਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਦੋਂ ਪਾਣੀ ਪਿੱਛੋਂ ਵੱਧ ਛੱਡਿਆ ਜਾਏਗਾ, ਕਿਤੇ ਉਹ ਜਿਹੜੇ ਜਿਹੜੇ ਆ ਬੈੱਡਸ ਹੈਗੇ ਨੇ, ਸਾਈਡਾਂ ਹੈਗੀਆਂ, ਉਹ ਕਿਤੋਂ ਪਾਣੀ ਦਾ ਕਰਕੇ ਟੁੱਟ ਨਾ ਜਾਵੇ, ਲੋਕਾਂ ਦੀ ਜਾਨਾਂ ਨੂੰ ਮਾਲੀ ਨੁਕਸਾਨ ਨਾ ਹੋ ਜਾਵੇ। ਜਿੰਨੇ ਸਾਈਡਾਂ ਦੀ ਪੱਕੇ ਦੀ ਲੋੜ ਹੈ ਪਰਟੀਕੂਲਰ ਉਸ ਥਾਵਾਂ ਤੇ 3 ਸਾਲ ਦੇ ਵਿੱਚ ਇਹਨੂੰ ਪੱਕਾ ਕੀਤਾ ਜਾਣਾ ਹੈ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਣਾ ਸਵਾਗਤ ਕਰਦਾ ਹਾਂ। ਰੋਪੜ ਤੋਂ ਬਠਿੰਡੇ ਨੂੰ ਜਿਹੜੀ ਨਹਿਰ ਜਾਂਦੀ ਹੈ, ਜਿਸ ਨੂੰ ਸਰਹੰਦ ਨਹਿਰ ਵੀ ਕਿਹਾ ਜਾਂਦਾ ਹੈ, ਤਾਂ ਸਰਹੰਦ ਨਹਿਰ ਦੇ ਗੜੀ ਪੁਲ ਦੇ ਉੱਤੇ ਅਸੀਂ ਮੌਜੂਦ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮੇਰੇ ਪਿੱਛੇ ਇੱਕ ਤੁਹਾਨੂੰ ਨਹਿਰ ਨਜ਼ਰ ਆ ਰਹੀ ਹੋਵੇਗੀ, ਪੁਲ ਨਜ਼ਰ ਆ ਰਿਹਾ ਹੋਵੇਗਾ। ਇਸ ਨਹਿਰ ਨੂੰ ਪੱਕਾ ਕੀਤਾ ਜਾਣ ਲੱਗਿਆ, ਜਿਸ ਦਾ ਕੰਮ ਜੋਰਾਂ ਸ਼ੋਰਾਂ ਦੇ ਉੱਤੇ ਚੱਲ ਰਿਹਾ। ਠੇਕੇਦਾਰਾਂ ਨੂੰ, ਅਲੱਗ-ਅਲੱਗ ਠੇਕੇਦਾਰਾਂ ਨੂੰ ਠੇਕਾ ਦਿੱਤਾ ਗਿਆ ਨਹਿਰ ਪੱਕੀ ਕਰਨ ਦੇ ਲਈ, ਜਿਸ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਕਿਸਾਨ ਜਥੇਬੰਦੀਆਂ ਦਾ ਇਹ ਕਹਿਣਾ ਹੈ ਕਿ ਇਹ ਨਹਿਰ ਜਿਹੜੀ ਹੈ ਅਸੀਂ ਪੱਕੀ ਨਹੀਂ ਹੋਣ ਦੇਵਾਂਗੇ। ਇਸ ਨਹਿਰ ਜੇ ਪੱਕੀ ਹੋ ਜਾਂਦੀ ਹੈ ਤਾਂ ਸਾਡਾ ਪਾਣੀ ਜਿਹੜਾ ਹੈ ਉਹ ਦੂਸ਼ਿਤ ਹੋ ਜਾਵੇਗਾ, ਪਾਣੀ ਖਰਾਬ ਹੋ ਜਾਵੇਗਾ ਜਾਂ ਪਾਣੀ ਬਹੁਤ ਡੂੰਘਾ ਚਲਾ ਜਾਵੇਗਾ, ਜਿਸ ਕਰਕੇ ਅੱਜ ਕਿਸਾਨ ਜਥੇਬੰਦੀਆਂ ਦੀ ਇੱਕ ਮੀਟਿੰਗ ਹੁੰਦੀ ਹੈ। ਨਹਿਰ ਦਾ ਵੈਸੇ ਤੁਸੀਂ ਦੇਖ ਸਕਦੇ ਹੋ ਕਿ ਕੰਮ ਵੀ, ਪਾਣੀ ਵੀ ਰੋਕਿਆ ਗਿਆ ਹੈ। ਤਾਂ ਇਸ ਨਹਿਰ ਨੂੰ ਲੈ ਕੇ, ਨਹਿਰ ਪੱਕੀ ਕਰਨ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਦੀ ਮਾਛੀਵਾੜਾ ਸਾਹਿਬ ਦੇ ਵਿੱਚ ਇੱਕ ਮੀਟਿੰਗ ਹੁੰਦੀ ਹੈ ਗੜੀ ਵਾਲੀ ਨਹਿਰ ਦੇ ਉੱਤੇ, ਜਿਸ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੀਆਂ ਸਾਰੇ ਜਥੇਬੰਦੀਆਂ ਪਹੁੰਚਦੀਆਂ ਨੇ। ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਜਿਹੜੇ ਨੇ ਉਹ ਵੀ ਇਸ ਮੀਟਿੰਗ ਦੇ ਵਿੱਚ ਪਹੁੰਚੇ ਹੋਏ ਨੇ। ਅਸੀਂ ਗੱਲਬਾਤ ਕਰਾਂਗੇ Kisan Union ਦੇ ਆਗੂਆਂ ਦੇ ਨਾਲ, ਉਹਨਾਂ ਤੋਂ ਜਾਣ ਲੈਂਦੇ ਹਾਂ ਕੀ ਸਾਰਾ ਮਾਮਲਾ ਹੈ, ਕੀ ਉਹਨਾਂ ਦੀ ਅਗਲੀ ਰਣਨੀਤੀ ਰਹਿਣ ਵਾਲੀ ਹੈ, ਜਿਹੜੀ ਮੀਟਿੰਗ ਹੋਈ ਹੈ ਉਸ ਦੇ ਵਿੱਚ ਕੀ ਵਿਚਾਰ ਵਟਾਂਦਰਾ ਕੀਤਾ ਗਿਆ।
250।
ਤਾਂ ਭਾਰਤੀ Kisan Union ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਪ੍ਰਧਾਨ ਜੀ, ਕੀ ਸਾਰੀ ਰਣਨੀਤੀ ਹੋਈ ਹੈ, ਅੱਜ ਮੀਟਿੰਗ ਕੀਤੀ ਗਈ ਹੈ? ਸਭ ਤੋਂ ਪਹਿਲਾਂ ਤਾਂ ਇਹੀ ਪੁੱਛੂੰਗਾ ਕਿ ਮੇਨ ਮਾਮਲਾ ਕੀ ਹੈ?
ਸਾਡਾ ਜਿਹੜਾ ਅੱਜ ਸੀਗਾ, ਪੂਰੀ ਸੰਯੁਕਤ ਮੋਰਚੇ ਸਾਰੀਆਂ ਜਥੇਬੰਦੀਆਂ ਸੀਗੀਆਂ ਤੇ ਇਲਾਕੇ ਦੇ ਸਾਰੇ ਪੋਲੀਟੀਕਲ ਲੋਕ ਧਾਰਮਿਕ ਜਥੇਬੰਦੀਆਂ ਤੇ ਸਮਾਜ ਸੇਵੀ ਸਾਰਿਆਂ ਨੂੰ ਖੁੱਲ੍ਹਾ ਸੱਦਾ ਸੀ, ਉਹਦਾ ਇਕੱਠ ਹੋਇਆ। ਉਹਦੇ ਵਿੱਚ ਇਹ ਫੈਸਲਾ ਲਿਆ ਗਿਆ ਜੋ ਸਾਡੀ ਰੋਪੜ ਤੋਂ ਲੈ ਕੇ ਬਠਿੰਡੇ ਨੂੰ ਨਹਿਰ ਜਾਂਦੀ ਹੈ ਸਰਹੰਦ ਵਾਲੀ, ਇਹਨੂੰ ਪੱਕਾ ਕਰਨ ਦਾ ਸਰਕਾਰ ਵੱਲੋਂ ਪ੍ਰਪੋਜ਼ਲ ਲਿਆਂਦਾ ਗਿਆ, ਜਿਹਦਾ ਸਾਡੇ ਇਲਾਕੇ ਵਿੱਚ ਪੂਰਾ ਵਿਰੋਧ ਆ। ਅਸੀਂ ਉਹੀ ਜਾਣਨ ਦੇ ਲਈ ਅੱਜ ਇੱਥੇ ਇਕੱਠ ਕਰਿਆ ਸੀ। ਲੋਕਾਂ ਦੇ ਵਿੱਚ ਵਿਰੋਧ ਆ ਵੀ ਕਹਿੰਦੇ ਇਹਨੂੰ ਪੱਕਾ ਨਾ ਕੀਤਾ ਜਾਵੇ। ਇਸ ਸੰਬੰਧ ਦੇ ਵਿੱਚ ਅਸੀਂ ਪਹਿਲਾਂ ਐਸਡੀਐਮ ਆਪਣੇ ਸਮਰਾਲਾ ਨੂੰ ਮਿਲਣ ਜਾ ਰਹੇ ਹਾਂ, ਉਸ ਤੋਂ ਬਾਅਦ ਐਮਐਲਏ ਸਾਹਿਬ ਦੇ ਫੋਨ ਕੀਤੇ ਨੇ, ਉਹ ਦਿੱਲੀ ਨੇ, ਉਹਨਾਂ ਦੇ ਧਿਆਨ ਦੇ ਵਿੱਚ ਵੀ ਲਿਆਂਦਾ ਜਾਊਗਾ। ਤੇ ਕੱਲ੍ਹ ਨੂੰ ਅਸੀਂ ਇੱਥੇ 11 ਵਜੇ ਦੁਬਾਰਾ ਇਕੱਠ ਕਰਕੇ ਵੀ ਜੇ 11 ਵਜੇ ਤੱਕ ਨਾ ਬੰਦ ਕਰਦੀ ਆ ਸਰਕਾਰ ਤਾਂ ਅਸੀਂ ਆਪਣਾ ਰੋਡ ਦੇ ਉੱਤੇ ਧਰਨਾ ਲਾ ਕੇ ਪੱਕਾ ਬੈਠ ਜਾਣਾ।
ਰੋਡ ਜਾਮ ਕੀਤਾ ਜਾਊਗਾ ਫਿਰ ਕਿਵੇਂ?
ਹਾਂਜੀ, ਰੋਡ ਜਾਮ ਕੀਤਾ ਜਾਊਗਾ। ਜਿਹੜਾ ਮਾਛੀਵਾੜੇ ਤੋਂ ਲੈ ਕੇ ਆਪਣਾ ਇਹ ਜਾਂਦਾ ਖੰਨੇ ਨੂੰ, ਇਹ ਰੋਡ ਪੱਕਾ ਨਵਾਂ ਸ਼ਹਿਰ ਵਾਲਾ ਬੰਦ ਕੀਤਾ ਜਾਊਗਾ। ਸਾਰੀਆਂ ਜਿਹੜੇ ਜਿੰਨਾ ਵੀ ਨਹਿਰ ਦੇ ਚਾਰੇ ਰਸਤੇ ਨੇ ਬੰਦ ਹੋਣਗੇ ਤੇ ਪੱਕਾ ਇੱਥੇ ਮੋਰਚਾ ਲੱਗਿਆ ਜਾਊ।
ਕਿੰਨੇ ਕੁ ਸਮੇਂ ਦੇ ਲਈ ਬੰਦ ਕੀਤਾ ਜਾਊਗਾ? ਉਹ ਕੱਲ ਦੇ ਲਈ ਕੀਤਾ ਜਾਊਗਾ ਜਾਂ ਕਿਵੇਂ?
ਨਹੀਂ ਦੇਖੋ, ਇਹ ਜੀ ਜਿਹੜਾ ਜੋ ਫੈਸਲਾ ਗਿਆ, ਸਾਂਝਾ ਫੈਸਲਾ ਹੋਇਆ, ਇਹ ਪੱਕਾ ਮੋਰਚਾ ਵਾ। ਜੇ ਸਰਕਾਰ ਨਹੀਂ ਬੰਦ ਕਰੂਗੀ ਮਸ਼ੀਨਾਂ ਤਾਂ ਇਹ ਰੋਡ ਪੱਕਾ ਬੰਦ।
ਜਿਹੜੀਆਂ ਮਸ਼ੀਨਾਂ ਲਾਈਆਂ ਹੋਈਆਂ ਨੇ ਉਹ ਕਿਹੜੀ ਜਗ੍ਹਾ ਦੇ ਉੱਤੇ ਲਾਈਆਂ ਹੋਈਆਂ? ਕੰਮ ਚੱਲਦਾ ਪਿਆ ਉੱਥੇ ਨਹਿਰ ਪੱਕੀ ਕਰਨ
ਇੱਕ ਤਾਂ ਪਾਲ ਮਾਜਰੇ ਕੋਲ ਲੱਗੀ ਹੋਈ ਆ, ਜਿਹੜੀ ਦੂਜੀਆਂ ਮਸ਼ੀਨਾਂ ਨੇ ਉਹ ਇੱਕ ਦੋਰਾਹੇ ਦੇ ਕੋਲ ਲੱਗੀਆਂ ਨੇ ਤੇ ਪਿੱਛੇ ਵੀ ਜਿਵੇਂ ਆਪਾਂ ਬਲੋਲਪੁਰ ਸਾਈਡ ਨੂੰ ਜਾਈਏ ਤਾਂ ਸਰਕਾਰ ਨੇ ਛੋਟੇ ਛੋਟੇ ਠੇਕੇ ਦੇ ਕੇ ਠੇਕੇਦਾਰਾਂ ਨੂੰ, ਕਿਉਂਕਿ ਜਿਹੜੀ ਨਹਿਰ ਆ 21 ਦਿਨ ਲਈ ਬੰਦ ਕੀਤੀ ਹੈ ਇਹਨਾਂ ਨੇ ਕਿ 21 ਦਿਨ ਹੀ ਕਰ ਸਕਦੇ ਨੇ। ਇਹ ਵੱਡੇ ਠੇਕੇਦਾਰ ਤੋਂ ਛੋਟੇ ਛੋਟੇ ਠੇਕੇਦਾਰਾਂ ਨੂੰ ਕਿਲੋ ਕਿਲੋਮੀਟਰ ਦੇ ਠੇਕੇ ਦਿੱਤੇ ਨੇ ਵੀ ਇਹ ਕੰਮ ਨੂੰ ਛੇਤੀ ਨੇਪਰੇ ਚੜ੍ਹਿਆ ਜਾਵੇ।
ਦਾ? ਕੀ ਨੁਕਸਾਨ ਕਿੰਨਾ ਕੁ ਹੋ ਸਕਦਾ ਜੇ ਨਹਿਰ ਪੱਕੀ ਹੋ ਜਾਂਦੀ ਹੈ? ਲੰਬੇ ਸਮੇਂ ਤੋਂ ਕੱਚੀ ਚੱਲਦੀ ਆ ਰਹੀ ਹੈ, ਨੁਕਸਾਨ ਕਿੰਨਾ ਕੁ ਹੋਊਗਾ ਲੋਕਾਂ?
ਨੁਕਸਾਨ ਇਹਦਾ ਬਹੁਤ, ਜਾਣੀ ਕਿ ਆਪਣੇ ਖਾਸ ਕਰਕੇ ਸਾਡੇ ਇਲਾਕੇ ਨੂੰ 10-10 ਕਿਲੋਮੀਟਰ ਨੂੰ ਜ਼ਿਆਦਾ ਨੁਕਸਾਨ ਹੋਣਾ, ਕਿਉਂਕਿ ਇੱਕ ਤਾਂ ਸਾਨੂੰ ਜਿਹੜਾ ਪਾਣੀ ਦੀ ਸੱਤਾ, ਸਾਨੂੰ ਬਹੁਤ ਵਧੀਆ ਪਾਣੀ ਮਿਲ ਰਿਹਾ, ਕਿਉਂਕਿ ਧਰਤੀ ਰੀਚਾਰਜ ਹੋਈ ਜਾ ਰਹੀ ਆ। ਸਾਡੇ ਜਿੰਨਾ ਵੀ ਪਾਣੀ ਆ 20-22 ਫੁੱਟ ਤੇ ਸਾਡੇ ਪਾਣੀ ਆ। ਆਮ ਜੇ ਆਪਾਂ ਖੰਨੇ ਕੰਨੇ ਚਲੇ ਜਾਈਏ, ਉਹ ਡੇਂਜਰ ਜ਼ੋਨ ਦੇ ਵਿੱਚ ਆ ਚੁੱਕੇ ਨੇ, ਕਿਉਂਕਿ ਇਹ ਨਹਿਰ ਦਾ ਇਲਾਕੇ ਨੂੰ ਤੇ ਜਿਵੇਂ ਵਾਤਾਵਰਨ ਆ ਬਹੁਤ ਵੱਡਾ ਜ਼ਿਆਦਾ ਫਾਇਦਾ।
SKM ਸਾਰੀ ਨਾਲ ਆਪਣੇ, ਜਿਵੇਂ ਸੰਯੁਕਤ Kisani Morcha ਜਿਹੜਾ ਸਾਰੀ ਜਥੇਬੰਦੀਆਂ ਨਾਲ?
ਸੰਯੁਕਤ ਮੋਰਚਾ ਸਾਰਾ ਨਾਲ ਆ। ਰਾਜੇਵਾਲ ਸਾਹਿਬ ਨਾਲ ਵੀ ਦੋ ਵਾਰ ਗੱਲ ਹੋ ਚੁੱਕੀ ਆ, ਸਾਡੇ ਪ੍ਰਧਾਨ ਜੀ ਹਰਮੀਤ ਸਿੰਘ ਕਾਦੀਆਂ ਨਾਲ ਵੀ ਮੇਰੀ ਗੱਲ ਹੋਈ ਆ। ਸਾਰੇ ਇਕਜੁੱਟ ਆ, ਸਾਰੇ ਜਥੇਬੰਦੀਆਂ ਨੂੰ ਖੁੱਲ੍ਹਾ ਸੱਦਾ ਵਾ, ਕੋਈ ਇਹਦੇ ਵਿੱਚ ਸਾਡਾ ਇਕੱਲਾ ਮੋਰਚਾ।
ਦੇ ਵਿੱਚ ਫੈਸਲਾ ਤਾਂ ਇਹ ਲਿਆ ਗਿਆ, ਉਹ ਜਾਣੀ ਆਪਣੇ ਤੱਥ ਦੱਸੀ ਗਏ ਨੇ ਜੋ ਸਰਕਾਰ ਦੇ ਦਿੱਤੇ ਨੇ। ਤੁਹਾਨੂੰ ਪਤਾ ਹੀ ਆ, ਮੁਲਾਜ਼ਮ ਤਾਂ ਆਪਣਾ ਪੱਖੇ ਭਾਰੀ ਰੱਖਦੇ ਹੁੰਦੇ ਨੇ, ਪਰ ਅਸੀਂ ਉਹਨਾਂ ਨੂੰ ਕਿਹਾ ਵੀ ਪ੍ਰੈਕਟੀਕਲੀ ਆ ਕੇ ਤੁਸੀਂ ਸਾਡੇ ਨਾਲ ਉੱਥੇ ਦੇਖੋ ਜਾਂ ਸਾਡੇ ਨਾਲ ਡਿਬੇਟ ਤੇ ਬੈਠੋ, ਉਸ ਹਿਸਾਬ ਨਾਲ ਗੱਲ ਹੋਊਗੀ। ਅਸੀਂ ਤਾਂ ਉਹਨਾਂ ਨੂੰ ਕਹਿਤਾ ਵੀ ਸਵੇਰੇ ਅਸੀਂ ਤੁਹਾਡੀਆਂ ਮਸ਼ੀਨਾਂ ਰੋਕੀਆਂ ਜਾਣਗੀਆਂ। ਸਾਰੀਆਂ ਜਥੇਬੰਦੀਆਂ ਦਾ ਸੰਯੁਕਤ ਮੋਰਚੇ ਵੱਲੋਂ ਵੀ ਇਕੱਠ ਹੋ ਗਿਆ ਔਰ ਹੋਰ ਆਪਣੇ ਰਾਜਨੀਤਿਕ ਜਥੇਬੰਦੀਆਂ ਵੀ, ਆਮ ਪੇਂਡੂ ਜਨ ਸਮੂਹ, ਸਾਰਿਆਂ ਦੀ ਇਹ ਮੰਗ ਆ। ਉਸ ਮੰਗ ਦੇ ਹਿਸਾਬ ਨਾਲ ਹੁਣ ਅਸੀਂ ਸਵੇਰੇ 11 ਵਜੇ ਸੜਕ ਬੰਦ ਕਰਾਂਗੇ, ਉੱਥੇ ਧਰਨੇ ਤੇ ਬੈਠਾਂਗੇ। ਹੋ ਸਕਦਾ ਉੱਥੇ ਕੋਈ ਹੋਰ ਵੀ ਐਕਸ਼ਨ ਲੈਣਾ ਪੈ ਗਿਆ ਸਾਂਝਾ, ਤਾਂ ਹੋਰ ਵੱਡਾ ਐਕਸ਼ਨ ਵੀ ਲਿਆ ਜਾਊ।
ਕਿਹੜਾ ਕਿਹੜਾ ਹਾਈਵੇ ਆ ਜਿਹੜਾ ਵਾ ਜਾਮ ਕੀਤਾ ਜਾਵੇਗਾ?
ਸਵੇਰੇ ਗੜ੍ਹੀ ਦਾ ਪੁਲ ਬੰਦ ਕਰਿਆ ਜਾਊਗਾ।
ਗੜੀ ਦਾ ਪੁਲ ਬੰਦ, ਪ੍ਰੋਪਰ ਬੰਦ ਕੀਤਾ ਜਾਊਗਾ?
ਪ੍ਰੋਪਰ ਬੰਦ ਕਰਿਆ ਜਾਊ।
ਕਿੰਨੇ ਕੁ ਸਮੇਂ ਲਈ ਕੀਤਾ ਜਾਊਗਾ ਜੀ?
ਅਣਮਿੱਥੇ ਸਮੇਂ ਲਈ ਹੋਊਗਾ ਜੀ। ਜਦ ਤੱਕ ਮਸ਼ੀਨਾਂ ਕੱਢ ਕੇ ਬਾਹਰ ਨਹੀਂ ਜਾਂਦੇ, ਉਹ ਬੰਦ ਨਹੀਂ ਕਰਦੇ।
ਮੀਟਿੰਗ ਦੇ ਵਿੱਚ ਮੀਟਿੰਗ 'ਚ ਕੋਈ ਸਹਿਮਤੀ ਨਹੀਂ ਬਣੀ, ਗੱਲਬਾਤ ਹੋਈ ਕਿਵੇਂ?
ਨਹੀਂ ਬਣੀ ਨਹੀਂ ਜੀ ਹੈਗੀ, ਬਣੀ ਨਹੀਂ।
ਉਹ ਮੰਨਣ ਨੂੰ ਤਿਆਰ ਨਹੀਂ ਹੈਗੇ ਕਿਵੇਂ?
ਨਹੀਂ ਜੀ, ਉਹ ਆਪਣੀ ਲੋਲੀਪੌਪ ਦੇਈ ਜਾਂਦੇ ਨੇ, ਬਣੀ ਨਹੀਂ ਹੈਗੀ ਸਹਿਮਤੀ। ਅਸੀਂ ਕਿਹਾ ਵੀ ਪ੍ਰੈਕਟੀਕਲੀ ਆ ਕੇ ਦੇਖੋ ਤੁਸੀਂ, ਕਾਗਜ਼ ਹੀ ਸਾਡੇ ਕੋਲ ਲੱਗ ਜਾਂਦੇ ਹੋ ਵੀ ਸਾਡੀ ਡਰਾਇੰਗ ਚ ਆਹ। ਅਸੀਂ ਤਾਂ ਇੱਕ ਦਰਖਤ ਕੱਟ ਦਈਏ, ਸਾਡੇ ਤਾਂ ਪਰਚਾ ਹੁੰਦਾ, ਸਾਨੂੰ ਲੰਘਣ ਨੂੰ ਡਿੱਕਾ ਲੱਗਦਾ। ਇਹਨਾਂ ਨੇ ਹੁਣ ਹਜ਼ਾਰਾਂ ਹੀ ਦਰਖਤ ਕੱਟ ਦੇਣਾ, ਅਸੀਂ ਨਹਿਰ ਚੌੜੀ ਕਰਨੀ ਆ, ਫਿਰ ਇਹਨਾਂ ਨੇ ਕਹਿਣਾ ਇਹਦੀਆਂ ਛਿੱਪਾਂ ਡਿੱਗਦੀਆਂ ਨੇ, ਹੁਣ ਅਸੀਂ ਇਹਨੂੰ ਪੱਕਾ ਕਰਨਾ। ਸਾਨੂੰ ਤਾਂ ਉਹ ਕਹਿੰਦੇ ਵੀ ਪੱਕੀ ਕਰਨੀ ਨਹੀਂ, ਪਰ ਉਹ ਪੱਕੀ ਕਰ ਰਹੇ ਨੇ, ਸਾਰੀ ਉਹਨਾਂ ਦੀ ਬਣੀ ਹੀ ਆ। ਇਹ ਇੱਕ ਸਾਨੂੰ ਲੋਲੀਪੌਪ ਹੀ ਦਿੰਦੇ ਨੇ, 21 ਦਿਨ ਦੀ ਬੰਦੀ ਆ, 5-10 ਦਿਨ ਲੰਘ ਗਏ, 10 ਦਿਨਾਂ 'ਚ ਇਹਨਾਂ ਨੇ ਜਿੰਨਾ ਕੁ ਸਾਨੂੰ ਕਹਿੰਦੇ ਨੇ ਓਨਾ ਉਹ ਪੱਕਾ ਕਰ ਦੇਣਾ। ਅਗਲੀ ਵਾਰ 'ਚ ਫੋਰ ਪ੍ਰਪੋਜ਼ਲ ਬਣੀ ਆ 3 ਸਾਲ ਦੀ ਇਹਨਾਂ ਦੀ, ਫੇਰ ਪੱਕਾ ਕਰ ਦੇਣਾ। ਇਸ ਲਈ ਅਸੀਂ ਹੁਣੇ ਇਹਨਾਂ ਨੂੰ ਕਰ ਨਹੀਂ ਦੇਣਾ, ਉਹਨੂੰ ਵਾਰਨਿੰਗ ਦਿਆ। ਇਹ ਕੋਲ ਹੀ ਐਸਡੀਐਮ ਸਾਹਿਬ ਸਾਰੇ ਬੈਠੇ ਸੀ ਮੁਲਾਜ਼ਮ।
ਕੱਲ੍ਹ ਨੂੰ ਰੋਡ ਜਾਮ ਕੀਤਾ ਜਾਊਗਾ ਜੀ?
ਰੋਡ ਜਾਮ ਕਰਿਆ ਜਾਊ।
ਠੀਕ।
ਦੇਖੋ, ਸਾਡੇ ਸਮਰਾਲਾ ਦੇ ਕਿਸਾਨ ਭਰਾ, ਅੱਜ ਜਿਹੜੀ ਸਾਡੀ ਐਸਸੀ ਸਾਹਿਬ ਕਨਾਲ ਵੱਲੋਂ ਜਿਹੜਾ ਇੱਕ ਪ੍ਰੋਜੈਕਟ ਚੱਲ ਰਿਹਾ, ਜਿਹੜੀ ਸਾਡੀ ਨਹਿਰ ਹੈ ਉਹਨੂੰ ਖੁਲਾਈ ਚੌੜਾ ਕਰਨ ਲਈ ਅਤੇ ਕੁਛ ਇੱਕ ਥਾਵਾਂ ਤੋਂ ਉਹਦੇ ਜਿਹੜੇ ਸਾਈਡਾਂ ਪੱਕੀਆਂ ਕਰਨ ਲਈ। ਉਹਦਾ ਲੋੜ ਕਿਉਂ ਪਈ ਸਾਈਡਾਂ ਪੱਕੀਆਂ ਕਰਨ ਲਈ ਕੁਛ ਇੱਕ ਥਾਵਾਂ ਤੋਂ? ਜਿਵੇਂ ਕਿ ਤੁਹਾਨੂੰ ਪਤਾ ਵੇ, ਮੀਟਿੰਗ ਦੇ ਵਿੱਚ ਦੱਸਿਆ ਗਿਆ ਵੇ ਐਸਸੀ ਸਾਹਿਬ ਵੱਲੋਂ, ਜਿਹੜੀ ਇਹਦੀ ਕਪੈਸਿਟੀ ਹੈ ਉਹ ਹੈਗੀ 12,000 ਕਿਊਸਿਕ ਪਾਣੀ ਨੂੰ ਕੈਰੀ ਕਰਨ ਦੀ, ਉਹਨੂੰ ਵਧਾ ਕੇ ਅਸੀਂ 15,000 ਕਿਊਸਿਕ ਕਰਨ ਜਾ ਰਹੇ ਹਾਂ। ਉਹਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਦੋਂ ਪਾਣੀ ਪਿੱਛੋਂ ਵੱਧ ਛੱਡਿਆ ਜਾਏਗਾ, ਕਿਤੇ ਉਹ ਜਿਹੜੇ ਆ ਬੈੱਡਸ ਹੈਗੇ ਨੇ, ਸਾਈਡਾਂ ਹੈਗੀਆਂ, ਉਹ ਕਿਤੋਂ ਪਾਣੀ ਦਾ ਕਰਕੇ ਟੁੱਟ ਨਾ ਜਾਵੇ, ਲੋਕਾਂ ਦੀ ਜਾਨਾਂ ਨੂੰ ਮਾਲੀ ਨੁਕਸਾਨ ਨਾ ਹੋ ਜਾਵੇ। ਉਹਨੂੰ ਧਿਆਨ ਦੇ ਵਿੱਚ ਰੱਖੋ, ਜਿੰਨੇ ਸਾਈਡਾਂ ਦੀ ਪੱਕੇ ਦੀ ਲੋੜ ਹੈ ਪਰਟੀਕੂਲਰ ਉਸ ਥਾਵਾਂ 'ਤੇ 3 ਸਾਲ ਦੇ ਵਿੱਚ ਇਹਨੂੰ ਪੱਕਾ ਕੀਤਾ ਜਾਣਾ ਵੇ। ਸਮਰਾਲੇ ਦੇ ਬਿਲਕੁਲ ਲਾਸਟ ਪੁਆਇੰਟ 'ਤੇ ਫਿਲਹਾਲ ਇਸ ਵਾਰੀ ਪੱਕਾ ਕੀਤਾ ਜਾਣਾ ਵੇ, ਪਲੱਸ ਇਸ ਜਿਹੜੀ ਕਹਿ ਲਓ ਨਹਿਰ ਨੂੰ ਚੌੜਾ ਕੀਤਾ ਜਾਣਾ ਤਾਂ ਕਿ ਪਾਣੀ ਦੀ ਕਪੈਸਿਟੀ ਤਾਂ ਵੱਧ ਸਕੇ। ਸਾਡੇ ਕਿਸਾਨ ਭਰਾਵਾਂ ਦੇ ਖਦਸ਼ਾ ਸੀ ਚੌੜਾ ਕਰਨ ਨਾਲ ਜਿਹੜੇ ਇੱਥੇ ਦਰਿਆਵਾਂ ਦੇ ਕੰਢੇ ਦੇ ਉੱਤੇ ਰੁੱਖ ਲੱਗੇ ਨੇ ਉਹ ਸਾਰੇ ਡਿੱਗ ਪੈਣਗੇ। ਸੋ ਐਸਸੀ ਸਾਹਿਬ ਨੇ ਉਹ ਖਦਸ਼ਾ ਦੂਰ ਕੀਤਾ ਵੇ ਕਿ ਅਸੀਂ ਫਿਰ 10-10 ਫੁੱਟ ਚੌੜਾ ਕਰ ਰਹੇ ਹਾਂ, 10 ਤੋਂ 15। ਜਿੱਥੇ ਕਿਤੇ ਆਪਣੇ ਰੁੱਖ ਆਉਂਦੇ ਨੇ ਉਸ ਥਾਂ ਤੋਂ ਹਾਲੇ ਉਹਨੂੰ ਕਨਾਲ ਨੂੰ ਚੌੜਾ ਨਹੀਂ ਕੀਤਾ ਜਾ ਰਿਹਾ ਤਾਂ ਕਿ ਰੁੱਖਾਂ ਨੂੰ ਨੁਕਸਾਨ ਨਾ ਪਹੁੰਚੇ। ਪਹਿਲੋਂ ਅਸੀਂ ਇਸ ਸਾਲ ਜੋ ਇਹਨਾਂ ਨੇ ਦੱਸਿਆ ਵੀ ਰੁੱਖ ਲਾਵਾਂਗੇ, ਅਗਲੇ ਸਾਲ ਇਹ ਰੁੱਖਾਂ ਨੂੰ ਜਿਹੜੀ ਹੈ ਪਟਾਈ ਹੋਏਗੀ ਜਦੋਂ ਰੁੱਖ ਸਾਡੇ ਪੁਰਾਣੇ ਚੱਲ ਪੈਣਗੇ। ਸੋ ਮੈਨੂੰ ਲੱਗਦਾ ਵੇ 3000 ਕਿਊਸਿਕ ਪਾਣੀ Punjab ਨੂੰ ਮਿਲੇਗਾ, 9 ਲੱਖ ਹੈਕਟੇਅਰ ਜਿਹੜਾ ਏਰੀਆ ਵੇ ਔਰ ਹੋਰ ਉਹਨੂੰ ਸਿੰਚਾਈ ਜਿਹੜਾ ਆਪਣੇ ਟਿਊਬਵੈੱਲ ਦੇ ਪਾਣੀ ਤੋਂ ਨਿਜਾਤ ਮਿਲੇਗੀ, ਉਹ ਦਰਿਆਈ ਪਾਣੀ ਤੋਂ ਸਿੰਚਾਈ ਹੋ ਸਕੇਗੀ। Punjab ਲਈ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੈਗੀ ਹੈ। Punjab ਸਰਕਾਰ ਜੇ ਇਸ ਪ੍ਰੋਜੈਕਟ 'ਤੇ ਪੈਸਾ ਲਾ ਰਹੀ ਹੈ, ਕੋਈ ਸਰਵੇ ਕਰਕੇ ਲਾ ਰਹੀ ਹੈ। ਇੱਕ ਜਿਹੜੇ ਕਿਸਾਨ ਭਰਾਵਾਂ ਦਾ ਇੱਕ ਖਦਸ਼ਾ ਹੋਰ ਸੀ, ਜਿਹੜਾ ਪਾਣੀ ਰੀਚਾਰਜ ਹੁੰਦਾ ਵੇ ਉਹ ਸਾਈਡਾਂ ਪੱਕੀਆਂ ਕਰਨ ਨਾਲ ਰੀਚਾਰਜ ਜਿਹੜੀ ਉਹਦੀ ਕਪੈਸਿਟੀ ਘੱਟ ਜਾਏਗੀ। ਪਰ ਜੋ ਸਾਡੇ ਐਸਸੀ ਸਾਹਿਬ ਨੇ ਦੱਸਿਆ, ਇਸ ਤੋਂ ਪਹਿਲੋਂ ਜਿਹੜਾ ਇਸ ਕਨਾਲ ਦਾ ਰੀਚਾਰਜ ਦਾ ਜਿਹੜਾ ਹੈਗਾ ਕਪੈਸਿਟੀ ਹੈ, ਉਹ 426 ਦੇ ਕਰੀਬ ਕਿਊਸਿਕ ਫੀਟ ਜਿਹੜਾ ਪਾਣੀ ਹੈ ਉਹ ਲੈਂਦੀ ਹੈ। ਕਿਉਂਕਿ ਇਹ ਚੌੜੀ ਹੋ ਜਾਣੀ ਹੈ, ਕੁਝ ਥਾਵਾਂ 'ਤੇ ਬੈੱਡ ਪੱਕੇ ਹੋ ਜਾਣੇ ਆ ਅਤੇ ਇਹਦੀ ਜਿਹੜੀ ਚੌੜੀ ਹੋਣ ਕਰਕੇ ਜਿਹੜੀ ਇਹ ਰੀਚਾਰਜਿੰਗ ਕਪੈਸਿਟੀ ਵੀ ਵੱਧ ਜਾਣੀ, ਉਹ 465 ਕਿਊਸਿਕ ਦੇ ਕਰੀਬ ਪਹੁੰਚ ਜਾਣੀ ਹੈ। ਸੋ ਦੋਵਾਂ ਪਾਸੇ ਸਾਨੂੰ ਫਾਇਦਾ ਵੇ, ਇੱਕ ਤਾਂ ਰੀਚਾਰਜ ਕਪੈਸਿਟੀ ਸਾਡੀ ਵੱਧ ਰਹੀ ਹੈ, ਦੂਜਾ Punjab ਨੂੰ 3000 ਕਿਊਸਿਕ ਪਾਣੀ ਹੋਰ ਮਿਲ ਰਿਹਾ। ਸੋ ਮੇਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਵੀ ਇਸ ਜਿਹੜੇ ਪ੍ਰੋਜੈਕਟ ਦਾ ਵੱਧ ਚੜ੍ਹ ਕੇ ਸਾਥ ਦੇਣ ਅਤੇ ਜਿਹੜੇ ਆਪਾਂ ਇਹ ਪਾਣੀ ਨੂੰ ਜਿਹੜਾ ਲੋਕਾਂ ਦੇ ਕਿਸਾਨਾਂ ਆਪਣੇ ਮਾਲਵੇ ਬੈਲਟ ਤੱਕ ਅੱਗੇ ਪਹੁੰਚਾ ਸਕੀਏ, ਸਾਰੇ Punjab 'ਚ ਜਿਹੜਾ ਪਾਣੀ ਮਿਲਣਾ ਵੇ ਉਹਨੂੰ ਦੇ ਸਕੀਏ। ਜਿੱਥੋਂ ਤੱਕ ਇਹਨਾਂ ਦਾ ਇੱਕ ਸੀਗਾ ਖਦਸ਼ਾ ਵੀ ਚੌੜੀ ਹੋਣ ਨਾਲ ਕੋਈ ਨੁਕਸਾਨ ਹੋ ਜਾਏਗਾ, ਜਿਹੜਾ ਆਪਣਾ ਸੇਮ ਹੋ ਜਾਏਗਾ, ਪਾਣੀ ਘਟ ਜਾਏਗਾ ਸਾਈਡਾਂ ਤੋਂ, ਜਿਹੜਾ ਰੀਚਾਰਜ ਹੋਏਗਾ, ਸੋ ਉਹ ਖਦਸ਼ਾ ਵੀ ਐਸਈ ਸਾਹਿਬ ਨੇ ਸਾਰਾ ਦੂਰ ਕਰ ਦਿੱਤਾ ਹੈਗਾ ਵੇ। ਸੋ ਮੈਨੂੰ ਲੱਗਦਾ ਨਹੀਂ ਕੋਈ ਇਹੋ ਜਿਹੀ ਗੱਲ ਹੋਏਗੀ। ਸਾਰੇ ਭਰਾਵਾਂ ਨੂੰ ਅੱਗੇ ਆਉਣਾ ਚਾਹੀਦਾ। ਜਿਹੜੀ ਬੈਠਕ ਅੱਜ ਦੀ ਤੁਸੀਂ ਮੀਟਿੰਗ ਬੇਨਤੀਜਾ ਦੀ ਗੱਲ ਕਰਦੇ ਹੋ, ਕਦੇ ਵੀ ਕੋਈ ਮੀਟਿੰਗ ਬੇਨਤੀਜਾ ਨਹੀਂ ਨਿਕਲਦੀ। ਕੋਈ ਜਿਹੜੇ ਉਹਨਾਂ ਦੇ ਡਾਊਟ ਸਨ, ਅੱਜ ਕਾਫੀ ਡਾਊਟ ਉਹਨਾਂ ਦੇ ਕਲੀਅਰ ਹੋਏ ਨੇ। ਉਹ ਆਪਣੇ ਕਿਸਾਨ ਭਰਾਵਾਂ ਨੂੰ ਜਾ ਕੇ ਦੱਸਣਗੇ ਵੀ ਜਿਹੜਾ ਐਸਈ ਸਾਹਿਬ ਨੇ ਐਕਸਪਲੇਨ ਕੀਤਾ ਵੇ, ਇਹਦਾ ਕੋਈ ਨੁਕਸਾਨ ਨਹੀਂ ਹੈਗਾ। ਵੇਖੋ, ਇਹ ਵੀ ਕਿਸਾਨ ਆਗੂ ਨੇ, ਇਹਨਾਂ ਨੇ ਵੀ ਲੋਕਾਂ ਦੀਆਂ ਗੱਲਾਂ ਸੁਣ ਕੇ ਸਰਕਾਰ ਤੱਕ ਪਹੁੰਚਾਉਣੀਆਂ ਹੁੰਦੀਆਂ। ਇਹ ਕਿਸੇ ਵੇਲੇ ਮੌਕੇ 'ਤੇ ਫੈਸਲਾ ਨਹੀਂ ਲਿਆ ਜਾਂਦਾ। ਜਦੋਂ ਆਪਣੀ ਜਥੇਬੰਦੀ ਜਾ ਕੇ ਬੈਠਣਗੇ, ਗੱਲ ਕਰਨਗੇ, ਉਹਨਾਂ ਨੂੰ ਪੁਆਇੰਟ ਦੱਸਣਗੇ ਵੀ ਇਹਦੇ ਨੁਕਸਾਨ ਨਹੀਂ ਹੈਗੇ, ਅਤੇ ਮੈਂ ਪੂਰੀ ਤਰ੍ਹਾਂ ਆਸਵੰਦ ਹਾਂ ਵੀ ਅਸੀਂ ਅੱਜ ਜਾਂ ਕੱਲ੍ਹ ਇੱਕ ਅੱਧੇ ਦਿਨ ਦੇ ਵਿੱਚ ਇਹਨੂੰ ਪ੍ਰੋਜੈਕਟ ਨੂੰ ਕਾਮਯਾਬ ਕਰ ਲਵਾਂਗੇ। ਧੰਨਵਾਦ।
SC Ludhiana Canal Circle Ludhiana, Ashutosh Kumar. ਜਿਹੜਾ ਇਹ ਸਾਡਾ ਪ੍ਰੋਜੈਕਟ ਸੀਗਾ ਸਰਹੰਦ ਕਨਾਲ ਨੂੰ ਦੀ ਕਪੈਸਿਟੀ ਵਧਾਉਣ ਦੇ ਲਈ ਜਾਂ ਇਹਨੂੰ ਰਿਮੋਡਲ ਕਰਨ ਦੇ ਲਈ, ਇਹਦਾ ਅਸੀਂ ਇਹ ਬਣਾਇਆ ਸੀਗਾ ਕਿ ਵੀ ਇਹਦੀਆਂ ਜਿਹੜੀਆਂ ਕੁਝ ਜਗ੍ਹਾ ਦੇ ਉੱਤੇ ਸਿਰਫ ਸਾਈਡਾਂ ਪੱਕੀਆਂ ਕਰਾਂਗੇ ਤੇ ਸਾਰੀ ਦੀ ਸਾਰੀ ਰੀਚ ਦੇ ਵਿੱਚ ਜਿਹੜਾ ਇਹਦਾ ਬੈੱਡ ਹੈ ਉਹਨੂੰ ਕੱਚਾ ਰੱਖਣ ਦਾ ਪ੍ਰੋਗਰਾਮ ਸੀ। ਤੇ ਇਹਦੇ ਨਾਲ ਕੀ ਹੋਊਗਾ ਕਿ 3000 ਕਿਊਸਿਕ ਵੱਧ ਪਾਣੀ ਦੀ ਐਨਹਾਂਸਮੈਂਟ ਹੋ ਰਹੀ ਹੈ ਇਹ ਕਨਾਲ ਦੇ ਵਿੱਚ, ਜਿਹਦੇ ਨਾਲ 9.5 ਲੱਖ ਏਕੜ ਹੋਰ ਸਿੰਚਾਈ ਦੇ ਅਧੀਨ ਰਕਬਾ ਆ ਜਾਊਗਾ। ਤੇ ਇਸ ਪ੍ਰੋਜੈਕਟ ਦੇ ਬਣਨ ਦੇ ਨਾਲ Punjab ਨੂੰ ਜਿਹੜਾ ਪਾਣੀ ਦਾ ਵਾਧਾ ਹੋਇਆ, ਗਰਾਊਂਡ ਵਾਟਰ ਥੱਲੇ ਜਾ ਰਿਹਾ, ਉਹਨੂੰ ਬੂਸਟ ਹੋ ਜਾਊਗਾ, ਅਪ ਹੋ ਜਾਊਗਾ ਤੇ Punjab ਦੇ ਲੋਕਾਂ ਨੂੰ ਬੜਾ ਖੁਸ਼ਹਾਲੀ ਦਾ ਮਿਲੂਗੀ। ਇਸ ਕਰਕੇ ਸਾਨੂੰ ਇਹ ਨਹਿਰ ਦੇ ਪ੍ਰੋਜੈਕਟ ਨੂੰ ਚੱਲਣ ਦੇ ਲਈ ਲੋਕਾਂ ਨੂੰ ਸਾਡੇ ਨਾਲ ਮਿਲ ਕੇ ਚੱਲਣਾ ਚਾਹੀਦਾ ਤਾਂ ਕਿ ਅਸੀਂ ਵੱਧ ਤੋਂ ਵੱਧ ਉਪਜ ਲੈ ਸਕੀਏ ਤੇ ਆਪਣੇ ਪੀਣ ਵਾਲੇ ਪਾਣੀ ਦੀ ਤੇ ਖੇਤਾਂ ਦੇ ਪਾਣੀ ਦੀ ਵੱਧ ਤੋਂ ਵੱਧ ਅਸੀਂ ਮੁਹੱਈਆ ਕਰਵਾਇਆ ਜਾ ਸਕੇ।
ਸਰ, ਨੁਕਸਾਨ ਦੀ ਗੱਲ ਕਰੀਏ, ਜਿਹੜੇ ਕਿਸਾਨ ਜਥੇਬੰਦੀਆਂ ਨੁਕਸਾਨ ਦੀ ਗੱਲ ਕਰ ਰਹੀਆਂ ਨੇ, ਪਿੰਡਾਂ ਵਾਲੇ ਨੂੰ ਨੁਕਸਾਨ ਨੂੰ ਲੈ ਕੇ ਇਕੱਠੇ ਹੋਏ ਨੇ, ਤੇ ਉਹਨੂੰ ਤੁਸੀਂ ਕਿਵੇਂ ਬਰੀਫ ਕਰਦੇ ਹੋ, ਕਿੱਦਾਂ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਨਾਲ ਕੋਈ ਨੁਕਸਾਨ ਨਹੀਂ ਹੋ ਰਿਹਾ। ਇਹਦਾ ਅਸੀਂ ਬੈੱਡ ਕੱਚਾ ਰੱਖ ਕੇ ਜਿਹੜਾ ਰੀਚਾਰਜ ਹੋ ਰਿਹਾ ਨੈਚੁਰਲ, ਉਨਾ ਹੀ ਹੋ ਰਿਹਾ ਕਿ ਜਿੰਨਾ ਕੁ ਸਾਈਡਾਂ ਦੇ ਉੱਤੇ ਥੋੜ੍ਹੇ ਜਿਹੇ ਪੋਰਸ਼ਨ ਦੇ ਵਿੱਚ ਸਾਈਡ ਲਾਈਨ ਵੀ ਕਰ ਰਹੇ ਹਾਂ, ਉਹਦੇ ਵਿੱਚੋਂ ਕੁਛ ਅਸੀਂ ਇਹਦਾ ਬੈੱਡ ਵੀ ਚੌੜਾ ਕਰ ਰਹੇ ਹਾਂ ਜਿਹੜਾ ਕੱਚਾ ਰੱਖਿਆ ਜਾ ਰਿਹਾ, ਤੇ ਓਵਰਆਲ ਜਿਹੜੀ ਇਹਦੀ ਸੀਪੇਜ ਹੈ ਜਾਂ ਇਹਦੇ ਉਹ ਹੋ ਰਹੀ ਹੈ, ਉਹ ਵੱਧ ਰਹੀ ਹੈ, ਘੱਟ ਨਹੀਂ ਰਹੀ। ਤੇ ਕੋਈ ਰੀਚਾਰਜਿੰਗ ਦਾ ਨੁਕਸਾਨ ਨਹੀਂ ਹੋਊਗਾ। ਸਮਾਂ ਤੇ ਬਹੁਤ ਵਧੀਆ, ਜਿਵੇਂ ਪਹਿਲਾਂ ਰੀਚਾਰਜ ਕਰਦੀ ਹੈ ਉਕਣੀ ਰੀਚਾਰਜ ਕਰਦੀ ਰਹੂਗੀ।
ਅਵੇਅਰਮੈਂਟ ਦੇ ਨੁਕਸਾਨ ਦੀ ਗੱਲ ਕੀਤੀ ਜਾ ਰਹੀ ਹੈ, ਦਰਖਤਾਂ ਦੀ ਗੱਲ ਕੀਤੀ ਜਾ ਰਹੀ ਹੈ।
ਤੇ ਸਰ, ਜਿਹੜੇ ਚੌੜੇ ਕਰਨ ਲੱਗੇ ਦਰਖਤ ਟੁੱਟਣੇ ਨੇ, ਉਹ ਮਤਲਬ ਕੋਈ ਪਲਾਨ ਹੈ ਨਵੇਂ ਲਗਾਉਣ ਦਾ ਜਾਂ ਰੀਪਲਾਂਟ ਕਰਨ ਦਾ?
ਕੋਈ ਦਰਖਤ ਨੂੰ ਨੁਕਸਾਨ ਨਹੀਂ ਪਹੁੰਚਾਇਆ ਜਾਊਗਾ। ਰੀਪਲਾਨ ਇਹਦੇ ਵਿੱਚ ਕੋਈ ਦਰਖਤ ਨੂੰ ਅਸੀਂ ਛੇੜਖਾਨੀ ਨਹੀਂ ਕੀਤੀ ਜਾ ਰਹੀ, ਇਹਦੇ ਵਿੱਚ ਕੋਈ ਦਰਖਤ ਨੂੰ ਪੱਟਿਆ ਨਹੀਂ ਜਾ ਰਿਹਾ। ਸਿਰਫ ਪਾਣੀ ਉਹਨਾਂ ਚੈਨਲ ਤਾਂ ਹੀ ਸਾਈਡਾਂ ਪੱਕੀਆਂ ਉਹਨਾਂ ਦੀ ਜਗ੍ਹਾ ਦੇ ਵਿੱਚ ਲਈਆਂ ਗਈਆਂ ਨੇ ਜਿੱਥੇ ਕੋਈ ਦਰਖਤ ਜ਼ਿਆਦਾ ਆਉਂਦੇ ਨੇ, ਤਾਂ ਕਿ ਅਸੀਂ ਬਹੁਤਾ ਕੋਈ ਨੇਚਰ ਦੇ ਨਾਲ ਦਰਖਤਾਂ ਦੀ ਕੋਈ ਹੋਰ ਭੰਨ ਤੋੜ ਨਾ ਕੀਤੀ ਜਾਵੇ। ਅਸੀਂ ਉਹ ਕੋਈ ਇਹਦੇ ਵਿੱਚ ਦਰਖਤਾਂ ਦਾ ਨੁਕਸਾਨ ਨਹੀਂ ਹੋਊਗਾ।
ਇੱਕ ਜਥੇਬੰਦੀਆਂ ਵੱਲੋਂ ਕਿਹਾ ਗਿਆ ਕਿ ਇਹ ਕੰਮ ਬੰਦ ਕੀਤਾ ਜਾਵੇ, ਨਹੀਂ ਤਾਂ ਕੱਲ੍ਹ ਤੋਂ ਉਹ ਹਾਈਵੇ ਜਾਮ ਕਰਨਗੇ, ਜਿਹਦੇ ਜ਼ਿੰਮੇਵਾਰ ਨਹਿਰ ਵਿਭਾਗ ਤੇ ਪ੍ਰਸ਼ਾਸਨ ਹੋਵੇਗਾ। ਉਹਦੇ ਬਾਰੇ ਕੀ ਹੈ?
ਦੇਖੋ, Punjab ਦੀ ਖੁਸ਼ਹਾਲੀ ਦੇ ਲਈ, Punjab ਦੀ ਹਾਲਤ ਨੂੰ ਦੇਖਦੇ ਹੋਏ ਇਹ ਪ੍ਰੋਜੈਕਟ ਦਾ ਚੱਲਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹਦੇ ਨਾਲ ਪੀਣ ਵਾਲਾ ਪਾਣੀ, ਖੇਤਾਂ ਨੂੰ ਲੱਗਣ ਵਾਲਾ ਘੱਟੋ ਘੱਟ 9.5 ਲੱਖ ਹੈਕਟੇਅਰ, 9.5 ਲੱਖ ਏਕੜ ਰਕਬਾ ਸਿੰਚਾਈ ਅਧੀਨ ਆਊਗਾ।
ਕੋਈ ਡਾਇਰੈਕਸ਼ਨਸ ਹੈਗੀਆਂ ਤੁਹਾਨੂੰ ਕਿਸ ਲਾਈਨ ਇਨਫੈਕਸ਼ਨ ਦੇ ਚਾਹੁੰਦੇ ਜਾਂ ਮਤਲਬ ਨਹੀਂ, ਤੁਸੀਂ ਸਰ ਬਾਕੀਆਂ ਬੁਲਾ ਲੈਣਾ, ਤੁਸੀਂ ਸਰ ਨੂੰ ਕਿਸ ਲਾਈਨ ਇਨਫੈਕਸ਼ਨ ਦਾ ਕੰਮ ਕਰਨਾ, ਮਤਲਬ ਉੱਪਰ ਕਿੱਦਾਂ ਆਉਣਾ,
ਇਹਦੇ ਨਾਲ ਸਾਰੇ Punjab ਦੇ ਵਿੱਚ ਬਹੁਤ ਖੁਸ਼ਹਾਲੀ ਵਾਲਾ ਮਾਹੌਲ ਪੈਦਾ ਹੋਊਗਾ। ਇਹਨੂੰ ਰੋਕਣਾ ਨਹੀਂ ਚਾਹੀਦਾ।
ਉਸ ਹਿਸਾਬ ਨਾਲ ਬੰਦੇ ਬੁਲਾ ਲੈਣਾ, ਡੀਐਸਪੀ ਦੇ
ਇਹਨੂੰ ਸਮਾਂ ਤੇ Kisan Union ਨੂੰ ਅਸੀਂ ਕਿਹਾ ਕਿ ਵੀ ਇਹਨੂੰ ਥੋੜ੍ਹਾ ਜਿਹਾ ਤੁਸੀਂ ਵੀ ਆਪਦੇ ਪੱਧਰ ਤੇ ਸਟੱਡੀ ਕਰ ਲਓ ਚਾਹੇ। ਇਹਦੇ ਨਾਲ ਕੋਈ ਇਹੋ ਜਿਹਾ ਨਹੀਂ ਹੈ ਕਿ ਜਿਹਦੇ ਨਾਲ ਕੋਈ ਨੁਕਸਾਨ ਹੁੰਦਾ ਹੋਵੇ। ਇਹਨਾਂ ਸਮਾਂ ਤੇ ਬਹੁਤ ਸਾਡੀ ਜਿਹੜੇ ਲੋਕਾਂ ਦਾ ਫਾਇਦਾ ਹੋਊਗਾ।
ਮੇਰੇ ਕੋਲ ਡੀਐਸਪੀ ਸਾਹਿਬ ਬੈਠੇ ਨੇ, ਸਾਡੀ ਕੋਈ ਬਾਕੀ ਚੱਲ ਰਹੀ ਹੈ, ਤੁਸੀਂ ਲਾਈਨ ਇਨਫੈਕਸ਼ਨ ਪੁੱਛ ਲਿਓ, ਬਾਕੀ ਮੈਂ ਮੈਂਬਰ ਨੂੰ ਬੁਲਾ ਲਾਂ।
ਕੱਲ੍ਹ ਤੋਂ ਇਹ ਕੰਮ ਜਿਹੜਾ ਹੈ ਨਿਰੰਤਰ ਜਾਰੀ ਰਹੂਗਾ ਜਾਂ ਰੋਕਿਆ ਜਾਵੇਗਾ?
ਅਸੀਂ ਤਾਂ ਜਾਰੀ ਰੱਖਣ ਦੀ ਰੱਖਾਂਗੇ, ਕਿਉਂਕਿ 21 ਦਿਨ ਦਾ ਸਮਾਂ, 21 ਦਿਨ ਦੇ ਸਮੇਂ ਦੇ ਵਿੱਚ ਇਹਨੂੰ ਕੰਪਲੀਟ ਵੀ ਕਰਨਾ। ਜਿਹੜੀ ਉਹਨਾਂ ਦੀ ਕੋਈ ਖਸਤਾ ਹਾਲਤ ਹੈ, ਉਹ ਵੀ ਸਾਨੂੰ ਕੋਈ ਸਮਝ ਨਹੀਂ ਆਈ ਹੈ ਕਿ ਵੀ ਕਿਉਂ ਕੀ ਕਹਿਣਾ ਚਾਹੁੰਦੇ ਨੇ, ਪਰ ਇਹ ਅਸੀਂ ਜਿਹੜਾ ਕੰਮ ਹੈ
ਖਸਤਾ ਹਾਲਤ ਦੀ ਤੁਸੀਂ ਗੱਲ ਕੀਤੀ ਹੈ, ਪਰੰਤੂ ਜਥੇਬੰਦੀਆਂ ਦਾ ਕਹਿਣਾ ਕਿ ਅੰਗਰੇਜ਼ਾਂ ਦੇ ਟਾਈਮ ਤੋਂ ਇਦਾਂ ਹੀ ਚੱਲੀ ਆ ਰਹੀ ਹੈ, ਇਹ 'ਚ ਕੋਈ ਪਾੜ ਨਹੀਂ ਪਿਆ। ਉਹ ਖਸਤਾ ਹਾਲਤ ਕਿਵੇਂ ਤੁਸੀਂ ਕਹਿ ਰਹੇ ਹੋ?
ਉਹਦੇ ਵਿੱਚ ਇਹ ਸੀਗਾ ਕਿ ਇਹਦਾ 12,500 ਕਿਊਸਿਕ ਦੀ ਨਹਿਰ ਸੀ, ਪਰ ਸਾਨੂੰ Punjab ਦੇ ਵਿੱਚ ਜਿਹੜੀ ਪਾਣੀ ਦੀ ਘਾਟ ਨੂੰ ਦੇਖਦੇ ਹੋਏ ਅਸੀਂ ਇਹਨੂੰ ਵੀ ਇਹਦੀ ਕਪੈਸਿਟੀ ਐਨਹਾਂਸ ਜਿਹੜੀ ਹੈਗੀ ਆ, ਇਹਨੂੰ 15,500 ਕਿਊਸਿਕ ਵਧਾਉਣ ਲੱਗੇ ਹਾਂ। ਤੇ ਇਹ ਵੀ ਇੱਕ ਹਰ ਵੇਲੇ ਕੀ ਹੁੰਦਾ ਕਿ ਵੀ ਰਿਮੋਡਲ ਹੁੰਦੀਆਂ ਰਹੀਆਂ ਨੇ। ਪਹਿਲਾਂ 4000 ਸੀ, ਇਹਦੀ ਫਿਰ ਕਪੈਸਿਟੀ 9000 ਹੋਈ, ਫਿਰ 12,625 ਹੋਈ, ਹੁਣ ਇਹਦੀ ਅਸੀਂ 15,000 ਸਮਥਿੰਗ ਕਰਨ ਲੱਗੇ ਹਾਂ। ਤੇ ਜਿਹੜਾ 3000 ਕਿਊਸਿਕ ਪਾਣੀ ਲੈਣਾ ਹੈ, ਉਹਦੇ ਲਈ ਸਟਰਕਚਰ ਨੂੰ ਸਟੇਬਲ ਕਰਨਾ, ਉਹਨਾਂ ਨੂੰ ਉਹਨਾਂ ਦੀ ਜ਼ਿਆਦਾ ਤਕੜਾ ਬਣਾ ਕੇ ਰੱਖਣਾ, ਤੇ ਜਾਂ ਇਹਦੇ ਲਈ ਸਾਨੂੰ ਇਹ ਰਿਮੋਡਲ ਕਰਨ ਦੀ ਜਾਂ ਇਹਨੂੰ ਕੋਈ ਜਗ੍ਹਾ ਦੇ ਉੱਤੇ ਸਾਈਡਲਾਈਨ ਕਰਨ ਦੀ ਜ਼ਰੂਰਤ ਪਈ ਹੈ।
ਕਿਸਾਨ ਜਥੇਬੰਦੀਆਂ ਨਾਲ ਸਹਿਮਤੀ ਬਣੀ ਕੋਈ?
ਤੇ ਜੋ ਜਥੇਬੰਦੀ
ਹੁਣ ਗੱਲਬਾਤ ਹੋ ਰਹੀ ਸੀ, ਗੱਲਬਾਤ ਚੱਲ ਰਹੀ ਸੀ ਤੁਹਾਡੀ ਵੀ।
ਸਾਡੇ ਨਾਲ ਤਾਂ 2-3 ਦਿਨ ਪਹਿਲਾਂ ਵੀ ਹੋਈ ਸੀ, ਉਦੋਂ ਵੀ ਅਸੀਂ ਸਹਿਮਤੀ ਬਣਾਈ ਸੀਗੀ, ਕੁਝ ਲੋਕ ਸਮਝ ਵੀ ਗਏ ਸੀਗੇ ਇਹਨੂੰ, ਤੇ ਸਾਨੂੰ ਉਮੀਦ ਹੈ ਕਿ ਵੀ ਇਹ ਸਾਡੇ ਨਾਲ ਸਹਾਇਤਾ ਕਰਨਗੇ ਪ੍ਰੋਜੈਕਟ ਨੂੰ ਸਿਰੇ ਚੜ੍ਹਨ ਦੇ ਲਈ।
ਇਸ
ਬਿਲਕੁਲ ਜੀ, ਅਸੀਂ ਗੱਲਬਾਤ ਕੀਤੀ ਹੈ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਨਾਲ। ਉਹਨਾਂ ਦਾ ਕਹਿਣਾ ਹੈ ਕਿ ਨਹਿਰ ਜਿਹੜੀ ਹੈ ਉਹ ਨਹਿਰ ਪੱਕੀ ਕੀਤੀ ਜਾ ਰਹੀ ਹੈ, ਪਰ ਮੀਟਿੰਗ ਵੀ ਹੁੰਦੀ ਹੈ, ਐਸਡੀਐਮ ਦਫ਼ਤਰ ਦੇ ਵਿੱਚ ਪਹੁੰਚਦੇ ਨੇ, ਕਿਸਾਨ ਜਥੇਬੰਦੀਆਂ ਵੀ ਪਹੁੰਚਦੀਆਂ ਨੇ, ਐਸਡੀਐਮ ਸਾਹਿਬ ਵੀ ਮੌਕੇ ਤੇ ਹੁੰਦੇ ਨੇ ਤੇ ਜਿਹੜੇ ਨਹਿਰੀ ਵਿਭਾਗ ਦੇ ਅਧਿਕਾਰੀ ਨੇ ਉਹ ਵੀ ਪਹੁੰਚਦੇ ਨੇ, ਐਸਸੀ ਸਾਹਿਬ ਹੋਣ ਚਾਹੇ ਉਹ ਐਕਸੀਅਨ ਸਾਹਿਬ ਹੋਣ, ਉਹ ਵੀ ਪਹੁੰਚਦੇ ਨੇ, ਉਹਨਾਂ ਦੇ ਨਾਲ ਗੱਲਬਾਤ ਹੁੰਦੀ ਹੈ, ਪਰ ਕੋਈ ਵੀ ਜਿਹੜੀ ਸਹਿਮਤੀ ਹੈ ਉਹ ਨਹੀਂ ਬਣਦੀ। ਕਿਸਾਨ ਜਥੇਬੰਦੀਆਂ ਦਾ ਇਹ ਕਹਿਣਾ ਹੈ ਕਿ ਕੱਲ੍ਹ ਨੂੰ ਅਸੀਂ ਜਿਹੜੀ ਹੈ ਰੋਡ ਜਿਹੜੀ ਹੈ ਗੜੀ ਵਾਲੀ ਨਹਿਰ ਦੇ ਉੱਤੇ ਮੇਨ ਖੰਨਾ ਨਵੇਂ ਸ਼ਹਿਰ ਵਾਲਾ ਹਾਈਵੇ ਪੈ ਜਾਂਦਾ ਹੈ ਜਿਹੜਾ, ਉਹ ਜਾਮ ਕਰਾਂਗੇ 11 ਵਜੇ। ਪਰ ਜਦੋਂ ਕਿਸਾਨ ਜਥੇਬੰਦੀਆਂ ਨੂੰ ਪ੍ਰਸ਼ਾਸਨ ਦੇ ਵੱਲੋਂ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਨਹੀਂ, ਅਸੀਂ ਨਹੀਂ ਮੰਨਦੇ, ਸਾਡੇ ਵੱਲੋਂ ਤਾਂ ਇਹੀ ਅਪੀਲ ਹੈ ਕਿ ਅੱਜ ਹੀ ਜਿਹੜੀਆਂ ਜੇਸੀਬੀ ਮਸ਼ੀਨਾਂ ਚਲਾਈਆਂ ਜਾ ਰਹੀਆਂ ਨੇ ਉਹ ਬੰਦ ਕੀਤੀਆਂ ਜਾਣ, ਅਸੀਂ ਜਿਹੜਾ ਕੰਮ ਹੈ ਉਹ ਨਹੀਂ ਹੋਣ ਦੇਵਾਂਗੇ। ਪਰ ਉਹਨਾਂ ਦਾ ਕਹਿਣਾ ਹੈ ਕਿ 21 ਦਿਨ ਦਾ ਸਮਾਂ ਹੁੰਦਾ, ਸਮਾਂ ਬਹੁਤ ਘੱਟ ਮਿਲਿਆ ਸਾਨੂੰ, ਜਿਸ ਕਰਕੇ ਅਸੀਂ ਬੰਦ ਨਹੀਂ ਕਰ ਸਕਦੇ। ਹੁਣ ਦੇਖਣਾ ਇਹ ਤਾਂ ਇਹ ਹੋਵੇਗਾ ਕਿ ਪ੍ਰਸ਼ਾਸਨ ਤੇ ਕਿਸਾਨ ਜਥੇਬੰਦੀਆਂ ਦੀ ਸਹਿਮਤੀ ਬਣਦੀ ਹੈ ਜਾਂ ਨਹੀਂ ਬਣਦੀ, ਪਰ ਜਥੇਬੰਦੀਆਂ ਨੇ ਜ਼ਰੂਰ ਕਹਿ ਤਾ ਕਿ ਕੱਲ੍ਹ ਨੂੰ ਰੋਡ ਜਿਹੜਾ ਹੈ ਉਹ ਜਾਮ ਕੀਤਾ ਜਾਵੇਗਾ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।